ਮੈਨੂੰ ਯਾਦ ਆ ਕਿ ਉਹ ਛੜ ਦੇਰ ਖਾਂ ਬੈਠ ਕੇ ਆਪਾਂ ਸਾਰੇ ਹੀ ਲੱਗ ਭਾਗ ਉਸ ਦਿਨ ਵੇਖ ਰਹੇ ਸੀ ਕਿ ਵਿਧਾਨ ਸਭਾ ਚ ਕੀ ਹੋ ਰਿਹਾ ਸਾਨੂੰ ਸਭ ਨੂੰ ਉਮੀਦਾਂ ਸੀ ਸਾਡੇ ਸਾਰਿਆਂ ਦੇ ਮਨ ਦੇ ਭਾਰਨਾ ਸੀ ਕਿਉਂਕਿ ਇੱਕ ਦਿਨ ਪਹਿਲਾਂ 14 ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਸਾਰੇ মিডিਆ ਦੇ ਵਿੱਚ ਇੱਕ ਗੱਲ ਕਹਿ ਪਏ ਗਏ ਸਨ ਕਿ ਕੱਲ ਇਹ ਕਾਨੂੰਨ ਪੰਜਾਬ ਤੇ ਲਾਗੂ ਹੋ ਜਾਏਗਾ ਬਰ ਹੋਇਆ ਕਿ ਕਿ ਆਖਰੀ 1 ਮਿੰਟ ਦੇ ਵਿੱਚ ਜਿੱਦਾਂ ਉਹ ਆਰਟਿਸਟ ਆ ਗਏ ਨੇ ਉਹਨਾਂ ਨੇ ਐਕਟਰਾਂ ਨਾਲ ਜਾ ਮਾਰ ਕੇ ਤੇ ਕਹਿੰਦੇ ਜਿਹੜੇ ਸਿਲੈਕਟ ਕਮੇਟੀ ਨੂੰ ਆਪਾਂ ਥੋੜੀ رائے ਕਰਨ ਵਾਸਤੇ ਦੇ ਦिए ਕਿ ਇੱਕ ਦਿਨ ਪਹਿਲਾਂ ਉਹ ਕਹਿੰਦੇ ਸੀ ਕਿ ਬੇਦਬੀਆਂ ਬਾਰੇ ਬਾਜਵਾ ਸਾਹਿਬ ਕੋਲ ਕੋਈ ਗੱਲ ਹੈ ਨਹੀਂ ਕਰਨ ਵਾਸਤੇ ਤੇ ਇੱਕ ਦਿਨ ਬਾਅਦ ਖੋਦੇ رائے ਵਾਲੇ ਪਾਸੇ ਨੂੰ ਤੁਰ ਪਏ ਤੇ رائے ਦਾ ਐਸਾ ਇੱਕ ਗਿੱਲਾ ਪੀਣ ਪਾ ਦਿੱਤਾ ਕਹਿੰਦੇ ਸੀ ਤਿੰਨ ਚਾਰ ਮਹੀਨੇ ਦੇ ਦਿੰਨੇ ਆ ਸੰਧਵਾ ਸਾਹਿਬ ਨੇ ਉਪਰੋਂ ਅਨਾਉਂਸ ਕਰ ਦਿੱਤਾ ਜੀ 6 ਮਹੀਨੇ ਦਿੱਤੇ ਉਹ 6ਾਂ ਚੋਂ ਵੀ 5 ਲੰਘ ਗਏ ਨੇ ਹੁਣੇ ਹੀ ਮੇਰੇ ਭਾਈ ਗੁਰਜੀਤ ਸਿੰਘ ਖਾਲਸਾ ਜੀ ਨਾਲ ਗੱਲ ਹੋ ਰਹੀ ਸੀ ਕਿੰਨੇ 27 ਦਿਨ ਰਹਿ ਗਏ ਨੇ ਉਹਨਾਂ 6 ਮਹੀਨਿਆਂ ਦੇ ਵਿੱਚ ਲਈ ਤੇ ਜੋ ਸਰਕਾਰ ਤੇ ਇਸ ਲਈ ਜਿਓ ਕੇ ਬੈਠੀ ਹੋਈ ਆ ਇਹਨੂੰ ਕੋਈ ਤਗੜਾ ਹਲੋਣਾ ਸਾਨੂੰ ਦੇਣਾ ਪੈਣਾ ਜੋ ਭਾਈ ਸਾਹਿਬ ਜੀ ਨੇ ਮੇਰੇ ਨਾਲ ਗੱਲ ਕੀਤੀ ਹੈ ਹੁਣੇ ਉਹ ਕਹਿੰਦੇ ਸੀ ਮੇਰੇ ਵੱਲੋਂ ਗੱਲ ਕਹਿ ਦਿਓ ਕਿ 15 ਜਨਵਰੀ ਨੂੰ ਉਹ ਕੋ ਸਖਤ ਫੈਸਲਾ ਲੈਣਗੇ ਜੇ ਸਰਕਾਰ ਨੇ ਇਹ ਕਾਨੂੰਨ ਦੇ ਉੱਤੇ 6 ਮਹੀਨਿਆਂ ਦੇ ਵਿੱਚ ਵੀ ਮੋਹਰ ਨਾ ਲਾਈ ਉਹ ਸਖਤ ਫੈਸਲਾ ਉਹਨਾਂ ਦਾ ਹੋਏਗਾ ਅਸੀਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਬੜੀ ਵਾਰੀ ਬੇਨਤੀਆਂ ਕਰ ਕਰਕੇ ਭਾਈ ਗੁਰਜੀਤ ਸਿੰਘ ਜੀ ਨੂੰ ਉਹਨਾਂ ਦੇ ਜ਼ਰਬਾਤਾਂ ਨੂੰ ਥੰਮ ਕੇ ਕੋਸ਼ਿਸ਼ ਕਰਦੇ ਪਏ ਆ। ਬਾਕੀ ਸੰਤੋਜਮਾਨ ਜੀ ਬੈਠੇ ਨੇ ਉਹਨਾਂ ਨੇ ਵਿਚਾਰ ਸਾਂਝੇ ਕਰ ਮੈਂ ਥੋੜੀ ਜੀ ਜਾਣਕਾਰੀ ਮੈਂ ਸੰਗਤ ਨਾਲ ਸਾਂਝੀ ਕਰ ਦੇਵਾਂ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਇਕੱਠ ਹੋਏ ਨੇ ਉਸ ਤੋਂ ਬਾਅਦ ਕੁਝ ਉਧਰ ਹੜ੍ਹਾਂ 'ਚ ਸਾਡੀਆਂ ਸੇਵਾਵਾਂ ਚੱਲਦੀਆਂ ਪਈਆਂ ਨੇ ਕੁਝ ਕੰਮ ਬਣਾ ਕੇ ਅਸੀਂ ਸੰਗਠਨ ਟ੍ਰਸਟ ਵੱਲੋਂ ਦੇ ਰਹੇ ਹਾਂ ਉੱਥੇ ਡਿਊਟੀਆਂ ਹੋਣ ਕਰਕੇ ਅੱਜ ਵੀ ਕਾਫੀ ਮੇਰਾ ਘਰ ਦੇ ਵਿੱਚ ਬਹੁਤ ਲੋਡ ਸੀ ਉੱਥੇ ਪਰ ਫਿਰ ਵੀ ਮੈਂ ਸੋਚਿਆ ਕਿ ਇੱਥੇ ਪਹੁੰਚਣਾ ਜ਼ਰੂਰੀ ਹੈ ਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਭਾਈ ਗੁਰਜੀਤ ਸਿੰਘ ਖਾਲਸਾ ਨੇ ਖਾਸ ਤੌਰ ਤੇ ਰਖਵਾਇਆ ਸੀ ਕਿ ਆਪਾਂ ਇੱਕ ਵਾਰੀ ਸਰਕਾਰ ਨੂੰ ਅਲਟੀਮੇਟਮ ਦੇ ਦਈਏ ਹਨ ਸੋ ਇਹ ਕਲਟੀਮੇਟਮ ਦੀ ਗੱਲ ਜਿਹੜੀ ਵੈਸੇ ਤਾਂ ਅਜੇ ਇੱਕ ਡਿਸਕਸ਼ਨ ਹੋਣੀ ਹੈ ਸਾਡੀ ਹੰਤੋਜ ਮਾਨ ਜੀ ਕਹਿ ਰਹੇ ਸੀ 22 ਤਰੀਕ ਨੂੰ ਆਪਾਂ ਸਾਰੇ ਬੈਠ ਕੇ ਇੱਕ ਵਾਰੀ ਲੇਆਉਟ ਕਰਾਂਗੇ ਪਰ ਥੋੜੀਆਂ ਜੀਆਂ ਦੋ ਇੱਕ ਗੱਲਾਂ ਮੈਂ ਪਿਛੇ ਪਾਈਰ ਸਿੰਘਾ ਆਪਣੇ ਸਿੱਧੂ ਪੁਰ ਕਿਸਾਨ ਯੂਨੀਅਨ ਵਾਲੇ ਉਹ ਵੀਰ ਮੇਰੇ ਨਾਲ ਅਸੀਂ ਬਾਬਾ ਉਤਾਰ ਸਿੰਘ ਜੀ ਨੂੰ ਵੀ ਮਲੇ ਸੀਗੇ ਫਿਰ ਬਡਾਲਾ ਸਾਹਿਬ ਨੂੰ ਮਿਲੇ ਸੀ ਖਲਦੇਵ ਸਿੰਘ ਸੈਸਾਉਣਾ ਨੂੰ ਮਿਲੇ ਤੇ ਉਸ ਦਿਨ ਸਰਦਾਰ ਡੱਲੇਵਾਲ ਸਾਹਿਬ ਤੇ ਉਹਨਾਂ ਦੀ ਸ਼ਾਰੀ ਜੋ ਸਿੱਧੂਪੁਰ ਯੂਨੀਅਨ ਆ ਉਹਦੀ ਮੀਟਿੰਗ ਸੀ ਅੰਮ੍ਰਿਤਸਰ ਵਿਖੇ ਦਾਸ਼ਵੀ ਉਸ ਵੇਲੇ ਉੱਥੇ ਸੀ ਭਾਈ ਹਰਦੀਪ ਸਿੰਘ ਵੀ ਉੱਥੇ ਸਨ ਤੇ ਭਾਈ ਢੱਲੇਵਾਲ ਸਾਹਿਬ ਨੇ ਪੂਰੇ ਭਾਈ ਢੱਲੇਵਾਲ ਸਾਹਿਬ ਨੇ ਆਪਣੇ ਪੂਰੇ ਜਥੇਬੰਦੀ ਦੇ ਨਾਲ ਇੱਕ ਗੱਲ ਖੁੱਲ ਕੇ ਕੀਤੀ ਮੈਂ ਸਮਝਦਾ ਸਾਰਿਆਂ ਨੂੰ ਇਦਾਂ ਗੱਲ ਖੁੱਲ ਕੇ ਕਰ ਲੈਣੀ ਚਾਹੀਦੀ ਹੈ ਉਹਨਾਂ ਨੇ ਸਾਰੇ ਪ੍ਰਧਾਨਾਂ ਨੂੰ ਸਾਰੇ ਜ਼ਿਲ੍ਹਾ ਪ੍ਰਧਾਨ ਮੌਜੂਦ ਸਨ ਬਲਵਕ ਪ੍ਰਧਾਨ ਮੌਜੂਦ ਸਨ ਸਾਰਾ ਕੈਂਡਰ ਪੰਜਾਬ ਦਾ ਜਿਹੜੀ ਕ੍ਰੀਨ ਬੈਠੀ ਹੋਈ ਸੀ ਉੱਥੇ ਤੇ ਉਹਨਾਂ ਨੂੰ ਪੁੱਛਿਆ ਭਾਈ ਐਡਾ ਭਾਈ ਕੋ ਰਜੀਤ ਸਿੰਘ ਖਾਲਸਾ 14 ਮਹੀਨਿਆਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਹੋਰ ਧਰਮਾਂ ਦੇ ਪਵਿੱਤਰ ਗ੍ਰੰਥਾਂ ਦੇ ਵਾਸਤੇ ਆਸ ਕਾਨੂੰਨ ਦੇ ਵਾਸਤੇ ਸੰਘਰਸ਼ ਕਰ ਰਿਹਾ ਉਹ ਸਾਡੀ ਸਪੋਰਟ ਮੰਗਦੇ ਆ ਸਪੋਰਟ ਦੇਣੀ ਹੈ ਕਿ ਨਹੀਂ ਇੱਕ ਬੜਾ ਕਲੀਅਰ ਸਵਾਲ ਉਹਨਾਂ ਨੇ ਕੀਤਾ ਸੀ ਸਾਰੇ ਹੀ ਕੈਡਰ ਨੇ ਹੱਥ ਖੜੇ ਕਰਕੇ ਕਿਹਾ ਸੀ ਕਿ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਨਸ਼ਾਨ ਦਾ ਮਸਲਾ ਹੈ ਆਪਾਂ ਡਟ ਕੇ ਸਪੋਰਟ ਕਰਨੀ ਸੋ ਜੁਨੀਅਨ ਵੱਲੋਂ ਡਟ ਕੇ ਸਪੋਰਟ ਦਾ ਜਿਹੜਾ ਵਾਅਦਾ ਕੀਤਾ ਉਹਦੇ ਵਾਸਤੇ ਉਹ ਚਾਹੁੰਦੇ ਸੀ ਕਿ 15 ਤੋਂ ਬਾਅਦ ਕੋਈ ਐਸੀ ਕੌਲ ਤਗੜੀ ਨਹੀਂ ਗਈਏ ਕਿ ਜੇ ਤਾਂ ਸਰਕਾਰ 15 ਤੱਕ ਨਿਬੇੜ ਲੈਂਦੀ ਹੈ ਨੇ ਤੇ 16 17 18 ਕੋਈ ਦਿਨ ਐਸਾ ਮਿੱਟ ਕੇ ਸਾਰਾ ਪੰਜਾਬ ਫੇਰ ਸੜਕਾਂ ਤੇ ਹੋਏਗਾ ਉਹਦੀ ਜ਼ਿੰਮੇਵਾਰ ਭਗਵੰਤਾਨ ਸਰਕਾਰ ਹੋਏਗੀ ਸਾਡੇ ਬਲਤਾਰ ਸਿੰਘ ਸੰਧਵਾ ਸਾਹਿਬ ਹੋਣਗੇ ਜਾਂ ਚੇਅਰਮੈਨ ਡਾਕਟਰ ਇੰਦਰਵੀਰ ਸਿੰਘ ਨਿਜਰ ਸਾਹਿਬ ਹੋਣਗੇ ਉਹ ਕਿ ਜਿਸ ਠੰਡੀ ਚਾਲ ਦੇ ਵਿੱਚ ਇਹ ਚੱਲਦੇ ਪਏ ਨੇ ਉਹਦੇ ਤੋਂ ਇਹਨਾਂ ਦੀ ਗੰਭੀਰਤਾ ਦੀ ਇਹਨਾਂ ਹੋਂਦ ਪ੍ਰਗਟ ਹੋ ਰਹੀ ਹੈ ਸੋ ਅਸੀਂ ਸਾਰੇ ਹੀ ਪੰਜਾਬੀਆਂ ਨੂੰ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਸਾਰੀਆਂ ਜਥੇਬੰਦੀਆਂ ਨੂੰ ਮੈਂ ਮੇਰੇ ਤੋਂ ਬਾਅਦ ਵੀਰਮ ਤੋਸਿੰਘ ਮਾਨਹੋਰਾਣੇ ਬੋਲ ਰਿਹਾ ਕਿਉਂਕਿ ਜਦੋਂ ਪੰਜਾਬੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਾਸਤੇ ਇਕੱਤਰਤਾ ਹੋਣੀ ਸੀਗੇ ਨਾ ਉਦੋਂ ਇਹਨਾਂ ਨੇ ਸਾਨੂੰ ਮੋਰਚੇ ਵੱਲੋਂ ਵੀ ਉੱਥੇ ਸੱਦਿਆ ਸੀ ਹੋਰ ਵੀ ਜਥੇਬੰਦੀਆਂ ਨੂੰ ਸੱਦਿਆ ਸੀ ਸੋ ਅਸੀਂ ਕੋਈ ਤਗੜਾ ਪ੍ਰੋਗਰਾਮ ਕਿਉਂਕਿ ਭਾਈ ਗੁਰਜੀਤ ਸਿੰਘ ਖਾਲਸਾ ਪੂਰਾ ਸਾਲ ਉੱਤੇ ਠੰਡ ਦਾ ਹੰਡਾ ਚੁੱਕੇ ਨੇ ਤੇ ਹੁਣ ਅਗਲਾ ਪੌ ਚੱਲਦਾ ਪਿਆ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਵੀ ਨਾਲ ਸਾਹ ਚੱਲਦੀ ਪਈ ਹੈ ਇਸ ਹਾਲਤ ਦੇ ਵਿੱਚ ਤੁਸੀਂ ਉਹਨਾਂ ਦੇ ਹਮਦਰਦ ਬਣ ਕੇ ਆਇਓ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਇੱਥੇ ਉਹਨਾਂ ਤੇ ਤੇ ਆਪਾਂ ਸਾਰੇ ਕੋਸ਼ਿਸ਼ ਕਰੀਏ ਦੱਸਦਾ ਪਿਆ ਸਾਹ ਸੈਗ ਇਹ ਦਿਨ ਚ ਦੋ ਵਾਰੀ ਉੱਪਰ ਜਾਂਦਾ ਜੀ ਤੇ ਰਾਤ ਨੂੰ ਹੁਣ ਜਦੋਂ ਉਹ ਭਾਈ ਸਾਹਿਬ ਜਾਂਦਾ ਘੱਲੇ ਉਹ ਤਾਂ ਰਾਤ ਉੱਥੇ ਹੀ ਰੁਕਦਾ ਦੱਸ ਰਿਹਾ ਕਿ ਕੱਪੜੇ ਸਾਰੇ ਗਿੱਲੇ ਹੋਏ ਪਏ ਨੇ ਉੱਪਰ ਤੋਂ ਹੰਦ ਜਿਹੜੀ ਹੈ ਇੰਨੀ ਪਈ ਕਾਰੇ ਕਿ ਆਪਣੇ ਵੀ ਗੱਲੇ ਕਰਕੇ ਵੇਖਾ ਇੱਕ ਦਿਨ ਮੈਨੂੰ ਪਤਾ ਲੱਗੇ ਕਿ ਸੰਘਰਸ਼ ਕੀ ਹੁੰਦਾ ਮੈਂ ਤਾਂ ਬੇਨਤੀ ਕਰਦਾ ਸੰਧਵਾ ਸਾਹਿਬ ਨੂੰ ਤਾਂ ਇੰਦਰ ਵੀਰ ਸਿੰਘ ਨਿੱਜੇ ਸਾਹਿਬ ਨੂੰ ਉਹ ਤੁਸੀਂ ਇੱਕ ਦਿਨ ਆਪਣੇ ਆਪ ਨੂੰ ਸੋਫੇ ਤੇ ਕੰਫਰੈਂਸ ਫਾਈਂਡ ਕਰਕੇ ਬਹਿ ਕੇ ਵੇਖੋ ਤੁਹਾਨੂੰ ਪਤਾ ਲੱਗੇ ਤੇ ਕੀ ਹੋ ਰਿਹਾ ਮੈਨੂੰ ਯਾਦ ਆ ਰਿਹਾ ਸੀ ਇੱਕ ਟੂਰਨਾਮੈਂਟ ਦੇ ਵਾਸਤੇ ਹਿਲੀ ਏਰੀਆ ਚ ਗਏ ਸੀ ਤੇ ਸਾਨੂੰ ਪਤਾ ਨਹੀਂ ਸੀ ਕਿ ਅਸੀਂ ਪਹਿਲੀ ਵਾਰੀ ਉੱਧਾਂ ਗਏ ਤੇ ਉਹ ਬਾਰੀ ਇੱਕ ਖੁੱਲੀ ਰਹਿ ਗਈ ਮਾਨ ਸਾਹਿਬ ਬਾਰੀ ਖੁੱਲੀ ਰਹਿ ਗਈ ਤੇ ਅਸੀਂ ਟੂਰਨਾਮੈਂਟ ਕਰਕੇ ਜਿੰਨੇ ਚਿਰ ਨੂੰ ਮਰਖਤ 3-4 ਘੰਟੇ ਬਾਅਦ ਵਾਪਸ ਆਏ ਤੇ ਸਾਡੇ ਸਾਰੇ ਬਿਸਤਰੇ ਗਿੱਲੇ ਮੀਂਹ ਨਹੀਂ ਸੀ ਪਿਆ ਬੱਦਲ ਅੰਦਰ ਆ ਗਏ ਅਸੀਂ ਉਹ ਗੱਲ ਸਮਝ ਸਕਦੇ ਕਿ ਜਦੋਂ ਧੁੰਦ ਤਰੇਲ ਸਾਰਾ ਕੁਝ ਉੱਥੇ ਪੈ ਰਿਹਾ ਤੇ ਗਿੱਲੇ ਬਿਸਤਰਿਆਂ ਦੇ ਵਿੱਚ ਗਿੱਲੇ ਕੱਪੜਿਆਂ ਦੇ ਵਿੱਚ ਉਹ ਵੀਰ ਸੰਘਰਸ਼ ਕਰ ਰਿਹਾ ਮੈਂ ਸਾਰੇ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ ਭਾਈ ਕਿ ਉਹ ਤੁਹਾਡੇ ਸਹਿਯੋਗ ਦਾ ਹੱਕਦਾਰ ਨਹੀਂ ਹੈ ਪੰਜਾਬੀਓ ਕਿ ਉਹ ਵੀ ਤੁਹਾਡੇ ਸਹਿਯੋਗ ਦਾ ਤੁਹਾਡੀ ਹਮਦਰਦੀ ਦਾ ਹੱਕਦਾਰ ਹੈ ਮੈਂ ਪੰਜਾਬ ਸਰਕਾਰ ਪਰਮਾਨੰ ਨੂੰ ਬੇਨਤੀ ਕਰਦਾ ਹੈ ਕਿ ਉਹਦਾ ਉਹ ਸੰਘਰਸ਼ ਤੁਹਾਡੀ ਅੰਦਲਮਾਂ ਦਾ ਪਿਆਰ ਦਾ ਹੱਕਦਾਰ ਨਹੀਂ ਹੈ ਮੁਬਾਰਕ ਹੈ ਧੰਨਵਾਦ ਹੈ ਜਿੰਨਾਂ ਨੇ ਹੁਣ ਤੱਕ ਆਪਣੀ ਕਲਮ ਚਲਾਈ ਇਸ ਮੋਰਚੇ ਦੇ ਹੱਕ ਦੇ ਵਿੱਚ ਤੇ ਜਿਹੜੇ ਸਰਕਾਰਾਂ ਤੋਂ ਹੀ ਡਰੀ ਜਾਂਦੇ ਨੇ ਜਿੱਥੇ ਆਨਲਾਈਨ ਐਮਰਜੈਂਸੀ ਲੱਗੀ ਆ ਕੇ ਇਹ ਖਬਰ ਜਿਹੜੀ ਹੈ ਸਮਾਣੇ ਤੋਂ ਬਾਹਰ ਨਹੀਂ ਜਾਣੀ ਚਾਹੀਦੀ ਮੈਂ ਕਹਿੰਦਾ ਧੰਨਵਾਦ ਹੈ ਆ ਇੱਕ ਸੁਨੇਹਾ ਵਾਲੇ ਵੀਰ ਸਾਡਾ ਭੈਣ ਸਾਡੀ ਆਈ ਹੈ ਹੋਰ ਵੀ ਵੀਰ ਸਾਡੇ ਇੱਥੇ ਪਹੁੰਚੇ ਨੇ ਪੰਜਾਬੀ ਲੋਕ ਚੈਨਲ ਵਾਲੇ ਸਾਡਾ ਸਹਿਯੋਗ ਕਰਦੇ ਪਏ ਨੇ ਮਜਾਦ ਪੱਤਰਕਾਰ ਵੀਰ ਉਹ ਵੀ ਪਹੁੰਚਿਆ ਜਿੰਨਾਂ ਜਨਾਂ ਨੇ ਸਾਡੇ ਮੋਰਚੇ ਦੇ ਵਾਸਤੇ ਕਲਮ ਚਲਾਈ ਹੈ ਮਾਈਕ ਦੇ ਉੱਤੇ ਕੁਝ ਬੋਲੇ ਨੇ ਅਸੀਂ ਉਹਨਾਂ ਦੇ ਰਿਣੀ ਆ ਧੰਨਵਾਦੀ ਆ ਪਰ ਸੇ ਬਾਕੀਆਂ ਦਾ ਸਹਿਯੋਗ ਚਾਹੁੰਦੇ ਆ ਇਹ ਕੋਈ ਮਜ਼ਾਕ ਨਹੀਂ ਹੈ ਅਚਾਰਕ ਜੀ ਬਣ ਪਹਿਲਾਂ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਫਿਰੋਜ਼ਪੁਰ ਦੇ ਇੱਕ ਪਿੰਡ ਦੀ ਵੀਡੀਓ ਦੋ ਵਿਛੇੜੀਆਂ ਨੇ ਇਹਤ ਤੀਜੇ ਨਿਸ਼ੇੜੇ ਨੂੰ ਲਾਲਚ ਦਿੱਤਾ ਕਿ ਜਾ ਗੁਰਦੁਆਰਾ ਸਾਹਿਬ ਜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ ਆ ਤੇ ਤੈਨੂੰ ਨਸ਼ਾ ਦਿੰਨੇ ਇਹ ਸਚਾਈ ਹੈ ਹਰਕੀਸ਼ਾਤਾ ਮਾਨ ਸਾਹਿਬ ਭਗਵਾਨ ਸਿੰਘ ਮਾਨ ਸਾਹਿਬ ਇਹ ਹਕੀਕਤ ਹੈ ਤੁਹਾਡੇ ਰਾਜ ਦੀ ਹਕੀਕਤ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਜਦ ਤੱਕ ਬੰਦਾ ਆਕ ਬਣ ਕੇ ਨਸ਼ਕਰੀਆਂ ਦਾ ਪਿਛਾ ਪਰ ਚੁੱਕਾ ਹੈ ਲੋ ਬੱਦ ਦਿਮਾਗ ਅਸ਼ੀਰ ਵੀ ਹੱਥ ਵਿੱਚ ਤੀਜੇ ਪੱਧਰ ਤੋਂ ਮਾਰੇ ਨੂੰ ਕਹਿੰਦੇ ਜਾਂ ਬਿਆਲਵੀ ਕਰਕੇ ਆ ਫਤਿਹ ਨਿਸ਼ਾਦ ਨੇ ਆ ਮੈਂ ਬੇਨਤੀ ਕਰਦੇ ਹਾਂ ਸਾਡੇ 45 ਸਵਾਲੇ ਵੀਰਾਂ ਦਾ ਖੜਿਆ ਤੇ ਭੱਜੋਆਂ ਨੂੰ ਵੀਡੀਓ ਕੱਢ ਕੱਢ ਕੇ ਇਹ ਹਰਾ ਆਪਣੇ ਤੁਹਾਡੇ ਪੰਜਾਬ ਦੇ ਸਾਡੇ ਸ੍ਰੀ ਗੁਰੂ ਘਰ ਸਾਡੇ ਜਦਗੀਤ ਮਜ਼ਾਕ ਦਾ ਵਿਸ਼ਾ ਬਣ ਗਿਆ ਇਸ ਵਾਸਤੇ ਵੀ ਰੋਣੇ ਆ ਪਾਸਾ ਕਰ ਲੋਂਦੇ ਆ ਇਸ ਵਾਸਤੇ ਉਹ ਸਾਰਾ ਕੱਬਰ ਸਭ ਕੁਝ ਛੱਡ ਕੇ ਉੱਪਰ ਬੈਠਾ ਹੈ ਤੇ ਅੱਜ ਵੀ ਤਿਆਰ ਹੈ ਇਹ ਉਹਦਾ ਇਸ਼ਾਰਾ ਕਰਦੇ ਹੁਣੇ ਛੇੜੀ ਲਾ ਜੂਗਾ ਪਰ ਅਸੀਂ ਐਸੇ ਯੋਧਿਆਂ ਤੋਂ ਚਾਹੁੰਦੇ ਆ ਕਿ ਸਾਡੇ ਪੰਥ ਦਾ ਸ਼ਿੰਗਾਰ ਰਹਿਣ ਬਣ ਉਹ ਕਿ ਪਿਛਲੇ ਦਿਨ ਵੀ ਜਦੋਂ ਮੈਂ ਜਿਹੜੀ ਜਿਹੜੀ ਜੱਫੇ ਬੰਦੀ ਨੂੰ ਅਸੀਂ ਮਿਲਣ ਗਏ ਆ ਸਾਰਿਆਂ ਨੇ ਕਿਹਾ ਵੀ ਸਾਨੂੰ ਉਪਰਾਚਾਈ ਚਾਹੀਦਾ ਸ ਸਰਕਾਰ ਨੂੰ ਮੇਰੇ ਖਿਆਲ ਨਾਲ ਹੁਣ ਖੁਦ ਹੀ ਸ਼ਰਮ ਕਰ ਲੈਣੀ ਚਾਹੀਦੀ ਹੈ ਮੁੱਖ ਮੰਤਰੀ ਸਾਹਿਬ ਤੁਸੀਂ ਫਿਰ ਕਹਦੇ ਮੁੱਖ ਮੰਤਰੀ ਦੇ ਤੁਹਾਡੇ ਕਹਿਣ ਦੇ ਉੱਤੇ ਪਿੰਨਾ ਚਾਰਾਂ ਮਹੀਨਿਆਂ ਚ ਤੁਹਾਡੇ ਬਣਾਏ ਹੋਏ ਕਿ ਸਲੈਕਟ ਕਮੇਟੀ ਕੰਮ ਹੀ ਨਹੀਂ ਕਰ ਰਹੀ ਤੁਸੀਂ ਕਹੋ ਮੁੱਖ ਮੰਤਰੀਓ ਤੁਸੀਂ ਸਾਰੇ ਉਸ ਵੇਲੇ ਗੱਲ ਕੀਤੀ ਸੀ ਤਿੰਨ ਚਾਰ ਮਹੀਨੇ ਦੇ ਦੇ ਦਮੇ ਆ ਤੁਸੀਂ ਤਿੰਨ ਚਾਰ ਮਹੀਨਿਆਂ ਤੋਂ ਕੋਈ ਕੰਮ ਨਹੀਂ ਕਰਾ ਪਾਇਆ ਇਹ ਖਾਲਸਾ ਪੰਥ ਨੇ ਕੀਤਾ ਹੋਇਆ ਇਹ ਮਜ਼ਾਕ ਅਸੀਂ ਇਹ ਚਾਹੁੰਦੇ ਕਿਸੇ ਨੂੰ ਮਹਿੰਗਾ ਪਾਏ ਅਸੀਂ ਅੱਜ ਵੀ ਬੇਨਤੀ ਕਰਨਾ ਚਾਹੁੰਦੇ ਆ ਕਿ ਭਾਈ ਇੱਕ ਕਾਨੂੰਨ ਬਣਾ ਦਿਓ ਸਾਰੇ ਧਰਮ ਗ੍ਰੰਥਾਂ ਦੇ ਸਤਿਕਾਰ ਦੇ ਵਾਸਤੇ ਕਾਨੂੰਨ ਹੈ ਕਿਸੇ ਦੇ ਵਿਰੋਧ ਨਹੀਂ ਹੈ ਕਿਸੇ ਦੇ ਵਿਰੋਧ ਨਹੀਂ ਹੈ ਕਾਨੂੰਨ ਹੈ ਤੇ ਵਿਰੋਧ ਕਹਿੰਦੇ ਆ ਦੁਸ਼ਟਾਂ ਨੇ ਲੈ ਲੈ ਬੇਅਦਬੀਆਂ ਕਰਦੇ ਨੇ ਜਰੇ ਬੇਅਦਬੀਆਂ ਕਰਾਉਂਦੇ ਨੇ ਇਹਨਾਂ ਦਾ ਵਿਰੋਧ ਹੈ ਉਹਨਾਂ ਨੂੰ ਤਾਂ ਕੋਈ ਢਿੱਡ-ਪੀੜ ਹੋ ਸਕਦੀ ਹੈ ਭਾਈ ਹੋਰ ਕਿਸੇ ਨੂੰ ਕਿਉਂ ਹੋਏ ਪੇਟਾਂ ਨੂੰ ਉਹ ਸਾਵੀਂ ਧੜਾ ਉੱਧਰ ਰੜਿਆ ਕੋ ਬਾਈ ਪ੍ਰਕਾਸ਼ ਸਿੰਘ ਜੀ ਇਹ ਤਾਂ ਵੀ ਟੀਮ ਦਾ ਜਦੋਂ ਭੇੜ ਚੱਲਦਾ ਪਿਆਏ ਜੇ ਤੁਸੀਂ ਐਂਡ ਦੇ ਮਾਲ ਨਹੀਂ ਆਉਂਦੇ ਮਤੋਂ ਤੁਸੀਂ ਵੀਨ ਸਪੋਰਟ ਕਰਦੇ ਪਏ ਹੋ ਜੇ ਤੁਸੀਂ ਜਿੰਦਗੀਆਂ ਰੋਣ ਵਾਲੇ ਤੇ ਹੱਕ ਵਿੱਚ ਨਹੀਂ ਹੋ ਜਿਹਦਾ ਮਤਲਬ ਤੁਸੀਂ ਬੇਦਗੀਆਂ ਕਰਨ ਵਾਲੇ ਤੇ ਕਰਵਾਉਣ ਵਾਲਿਆਂ ਦੇ ਹੱਕ ਵਿੱਚ ਹੋ ਤਾਜੀ ਹਮਦਰਦੀ ਉਹਦੇ ਨੇ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਵੋਟਾਂ ਤੋਂ ਪਹਿਲਾਂ ਤਾਂ 에어ਪੋਰਟ ਤੋਂ ਬਾਅਦ ਆਉਂਦੇ ਹੀ ਬਿਆਦਬੀ ਦਾ ਰਾਜ ਸ਼ੁਰੂ ਹੋ ਜਾਂਦਾ ਹੁੰਦਾ ਸੀ ਹੁਣ ਆ 4 ਸਵਾ 4 ਸਾਲ ਲੰਘ ਚੱਲੇ ਹੁਣ ਤੁਸੀਂ ਤੁਹਾਡੇ ਮੂੰਹ ਕਦੀ ਸੁਣੀ ਨਹੀਂ ਭਾਈ ਕਿ ਭਾ ਨਾ ਕਰੋ ਇਹ ਪੰਜਾਬ ਦੇ ਭਲੇ ਦੀ ਗੱਲ ਹੈ ਪੰਜਾਬ ਦੀ ਆਨ ਸ਼ਾਨ ਦੀ ਗੱਲ ਹੈ ਪੰਜਾਬ ਦੇ ਗੁਰੂਆਂ ਦੀ ਗੱਲ ਹੈ ਇੱਕ ਹੌਨ ਬਣਾ ਦਿਓ ਨਹੀਂ ਤੇ ਅਸੀਂ ਤਾਂ ਅਗਲੇ ਸਟੈਪ ਲੈਣ ਵਾਸਤੇ ਫਿਰ ਤਿਆਰ ਬੈਠੇ ਆਂ